ਅੰਮ੍ਰਿਤਸਰ ਦੇ ਪਿੰਡ Wadala Bhitewad ਵਿਖੇ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੇਰ ਰਾਤ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਮੋਟਰਸਾਈਕਲ ਤੇ ਆ ਕੇ ਪਿੰਡ ਦੇ ਹੀ ਇੱਕ ਨੌਜਵਾਨ ਤੇ ਗੋਲੀਆਂ ਚਲਾਈਆਂ ਗਈਆਂ ਅਤੇ ਇੱਕ ਗੋਲੀ ਨੌਜਵਾਨ ਦੇ ਮੋਢੇ ਤੇ ਲੱਗੀ ਹੈ, ਜਿਸ ਤੋਂ ਬਾਅਦ ਪਿੰਡ ਵਾਸੀਆਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਦੂਜੇ ਪਾਸੇ ਜ਼ਖਮੀ ਨੌਜਵਾਨ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਦੌਰਾਨ ਘਟਨਾ ਦੀ ਕਵਰੇਜ ਕਰਨ ਵੇਲੇ ਪੁਲਿਸ ਵੱਲੋਂ ਮੀਡੀਆ ਕਰਮੀਆਂ ਨੂੰ ਵੀ ਰੋਕਿਆ ਗਿਆ ਅਤੇ ਪੁਲਿਸ ਵੱਲੋਂ ਮੀਡੀਆ ਨੂੰ ਵੀ ਕੋਈ ਸਹੀ ਜਵਾਬ ਨਹੀਂ ਦਿੱਤਾ ਗਿਆ। ਦੂਜੇ ਪਾਸੇ ਪਿੰਡ ਵਾਸੀਆਂ ਨੇ ਇਸ ਮਾਮਲੇ 'ਚ ਇਨਸਾਫ ਦੀ ਗੁਹਾਰ ਲਗਾਈ ਹੈ।
ਕੀ ਨਾਂ ਜੀ?
ਦਿਲਬਾਗ ਸਿੰਘ।
ਕਿਹੜਾ ਪਿੰਡ ਹੈ?
Wadala Bhitewad.
ਕੀ ਗੱਲ ਹੋਈ ਇੱਥੇ?
ਓਏ ਉਹ ਮ- ਦੂਜਾ ਮਹਿਤਾਬ ਤੇ ਮਦਨ ਸਰਪੰਚ ਡੇਵਿਡ ਕੋਲ ਨਸ਼ਾ ਵਿਕਾਉਂਦੇ ਸੀ ਤੇ ਡੇਵਿਡ ਨੂੰ ਡੱਕਿਆ ਨਸ਼ਾ ਵੇਚਣ ਤੋਂ।
ਹੂੰ। ਹੂੰ। ਹੂੰ।
ਇਸੇ ਦੀ ਰੰਜਿਸ਼ ਘਰੇ ਆ ਕੇ ਗੋਲੀਆਂ ਮਾਰਤੇ, ਤੀਹ ਪੈਂਤੀ ਜਾਣੇ ਆਏ, ਤਿੰਨ ਚਾਰ ਪਿਸਤੌਲ ਸੀ।
ਹੂੰ।
ਹਾਂਜੀ।
ਤੇ ਤੁਹਾਨੂੰ ਕਿਉਂ ਮਾਰੀਆਂ ਤੁਸੀਂ ਤੁਹਾਡਾ?
ਮੈਂ ਉਹਨੂੰ ਰੋਕਦਾ ਸੀ ਨਸ਼ਾ ਵੇਚਣ ਤੋਂ।
ਹੂੰ।
ਨਿੱਕੇ ਨਿੱਕੇ ਬੱਚੇ ਨਸ਼ੇ ਤੇ ਲੱਗਦੇ ਜਾਂਦੇ ਆ।
ਹੂੰ।
ਹਾਂਜੀ।
ਕਦੋਂ ਦਾ ਪਿੰਡ 'ਚ ਨਸ਼ਾ ਇੱਦਾਂ ਦਾ ਵਿਗੜ ਰਿਹਾ ਹੈ?
ਇਹ ਬਹੁਤ ਚਿਰ ਹੋ ਗਿਆ ਜੀ, ਜੋ ਸਰਪੰਚ ਬਣਿਆ ਜੀ ਮਦਨ ਉਦੋਂ ਦਾ ਵਿਕਣ ਡਿਆ ਜੀ।
ਤੇ ਹੁਣ ਫਿਰ ਤੁਹਾਨੂੰ ਕਿੱਥੇ ਆ ਕੇ ਗੋਲੀਆਂ ਮਾਰੀਆਂ?
ਮੇਰੇ ਘਰੇ ਆ ਕੇ ਮਾਰੀਆਂ ਜੀ, ਤੀਹ ਪੈਂਤੀ ਜਣੇ ਆਏ।
ਕੀ ਕਾਰਨ ਇਹੋ ਲੱਗਦਾ ਵੀ ਤੁਸੀਂ ਰੋਕਦੇ ਸੀ ਤਾਂ ਕਿ?
ਹਾਂਜੀ, ਹੋਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਹੈਗੀ ਕੋਈ। ਮੈਂ ਤਾਂ ਠੇਕੇਦਾਰੀ ਦਾ ਮੇਰਾ ਕੰਮ ਹੈ ਰਾਜ ਮਿਸਤਰੀ ਦਾ, ਮੈਂ ਤਾਂ ਆਪਣੇ ਕੰਮ ਤੇ ਆਉਣਾ, ਕੰਮ ਤੇ ਜਾਂਦਾ, ਮੇਰੀ ਹੋਰ ਕੋਈ ਰੰਜਿਸ਼ ਨਹੀਂ। ਮੈਂ ਨਸ਼ੇ ਤੋਂ ਰੋਕਦਾ ਸੀ ਇਹਨੂੰ।
ਕਿੰਨੇ ਕੁ ਫਾਇਰ ਕੱਢੇ ਗਏ?
ਫਾਇਰ ਇਹਨਾਂ ਬਥੇਰੇ ਕੱਢੇ ਆ। ਹਾਂਜੀ।
ਕਰਦੇ ਇਹ ਬੰਦੇ?
ਬੰਦੇ ਆਏ ਕਰਦੇ ਸੀ?
ਬੰਦੇ ਗੱਡੀਆਂ ਇਹ ਕੋਈ ਤੁਰ ਕੇ ਜ਼ਿਆਦੇ ਜਾਣੇ ਤੁਰ ਕੇ ਤੀਹ ਪੈਂਤੀ ਜਾਣੇ ਸੀ, ਪਿੰਡ ਦੇ ਹੀ ਬੰਦੇ ਆ।
ਤੇ ਮੌਕੇ ਤੇ ਪੁਲਿਸ ਪਹੁੰਚੀ?
ਪੁਲਿਸ ਨੂੰ ਬਾਅਦ ਘੰਟੇ ਬਾਅਦ ਪੁਲਿਸ ਆਈ ਆ, ਜੋ ਫੋਨ ਫਾਨ ਚੈੱਕ ਕੀਤੇ, ਫਿਰ ਪੁਲਿਸ ਨੇ ਕੱਢਿਆ ਤੋਂ ਘੇਰੇ ਚੋਂ। ਦੋ ਬੰਦੇ ਇਹਨਾਂ ਨੇ ਰਸਤੇ ਬਲੌਕ ਕੀਤੇ ਸੀ।
ਅੱਛਾ ਜੀ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਆ ਗਏ ਹਸਪੀਟਲ?
ਹਾਂਜੀ। ਹਾਂਜੀ।
ਤੁਹਾਡੇ ਗੋਲੀ ਕਿੱਥੇ ਗਈ ਹੈ?
ਗੱਡੀ ਮੇਰੇ ਮੋਢੇ ਤੇ ਦੋ ਗੋਲੀਆਂ ਜੀ।
ਕਿਹਨੇ ਚਲਾਈ ਹੈ?
ਇੱਕ ਡੇਵਿਡ ਨਾਲ ਹੋਰ ਮੁੰਡੇ ਸੀ, ਜਿਹੜੀ ਮੇਰੇ ਚਲਾਈ ਉਹ ਡੇਵਿਡ ਨੇ ਚਲਾਈ ਆ। ਇੱਕ ਬੇਟੇ ਦੇ ਪੈਰਾਂ 'ਚ ਮਾਰੀ ਗੋਲੀ, ਉਹ ਉਹ ਬਚਾਅ ਹੋ ਗਿਆ ਬੇਟੇ ਦਾ।
ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਜੀ।
ਇਹ ਨਸ਼ਾ ਰੋਕਣ ਕਰਕੇ ਗੱਲ ਗੱਲ ਕੀਤੀ ਸਾਰੀ।
ਹਾਂਜੀ, ਨਸ਼ਾ ਰੁਕਣਾ ਚਾਹੀਦਾ ਜੀ।
ਵੇਚਦਾ ਕੌਣ ਪਿਆ ਵਾ?
ਵੀ ਮਹਿਤਾਬ ਵਿਕਾ ਰਿਹਾ ਜੀ, ਡੇਵਿਡ ਵੇਚਦਾ ਹੈ।
ਠੀਕ ਹੈ।
ਠੀਕ ਹੈ ਜੀ।
ਹਾਂਜੀ।
ਨਾਮ ਹੈ ਜੀ ਤੁਹਾਡਾ?
ਬਲਜੀਤ ਕੌਰ।
ਜਿਨ੍ਹਾਂ ਦੇ ਗੋਲੀ ਲੱਗੀ, ਕੀ ਲੱਗਦਾ ਤੁਹਾਡੇ?
ਹਸਬੈਂਡ।
ਇਹ ਕੀ ਗੱਲ ਕੀ ਹੋਈ, ਵਾਕਿਆ ਕੀ ਹੋਇਆ ਸਾਰਾ?
ਇੱਧਰ ਵੇਖੋ।
ਇਹ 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 ਨਸ਼ੇ ਤੋਂ ਡੱਕਦੇ ਜੀ, ਇਹ ਜੇ ਅੰਮ੍ਰਿਤਧਾਰੀ ਨੇ ਤੇ ਉਹਨੂੰ ਡੇਵਿਡ ਨੂੰ ਨਸ਼ੇ ਤੋਂ ਡੱਕਦੇ ਸੀਗੇ ਤੇ ਇਹ ਜਿਹੜਾ ਮਹਿਤਾਬ ਆ ਉਹਦੇ ਥਰੂ ਨਸ਼ਾ ਵਿਕਦਾ ਏ, ਨਾਲ ਮਦੀ ਸਰਪੰਚ ਆ।
ਕੀ ਨਾਮ ਸਰਪੰਚ ਜੀ?
ਮਦਨ ਸਿੰਘ ਸਰਪੰਚ।
ਇਹ ਅੱਜ ਕੀ ਗੱਲ ਹੋਈ ਜਿਸ ਤਰ੍ਹਾਂ ਦੀ ਗੋਲੀ ਚੱਲੀ ਹੈ, ਕੀ ਗੱਲ ਕੀ?
ਅੱਜ ਉਹ ਸਾਡੇ ਸਾਰੇ ਘਰੇ ਆ ਕੇ ਪਏ ਆ।
ਕਿੰਨੇ ਜਾਣੇ ਸੀ?
ਉਹ ਹੁਣੇ ਤੀਹ ਪੈਂਤੀ ਜਾਣੇ।
ਤੇ ਕਿੰਨੇ ਜਾਣੇ ਕੋਲ ਹਥਿਆਰ ਸੀ?
ਕਾਫੀ ਜਾਣੇ।
ਹਾਂਜੀ, ਇੱਕ ਬਹੁਤ ਵਾਹਵਾ ਜਾਣਿਆਂ ਹੋਏ, ਜਿੰਨੇ ਜਾਣੇ ਸੀ ਉਹਨਾਂ ਕੋਲ ਹਥਿਆਰ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਕਾਫੀ ਚੱਲੀਆਂ ਸੀਗੀਆਂ।
ਇਹਨਾਂ ਦੇ ਕਿੰਨੀਆਂ ਲੱਗੀਆਂ?
ਇਹਨਾਂ ਤੇ ਦੋ ਗੋਲੀਆਂ ਲੱਗੀਆਂ।
ਹੁਣ ਇੱਥੇ ਕਿੱਥੇ ਦਾਖਲ ਕਰਾਇਆ ਨਾ?
ਹਾਂਜੀ, ਇਹ ਗੁਰੂ ਨਾਨਕ ਹਸਪੀਟਲ।
ਤੇ ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂਜੀ, ਅੱਧੇ ਘੰਟੇ ਬਾਅਦ ਆਈ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਹਾਂਜੀ, ਉਹਨਾਂ ਨੇ ਆਣ ਕੇ ਸਾਨੂੰ, ਉਹ ਸਾਨੂੰ ਨਿਕਲ ਨਹੀਂ ਸੀ ਦਿੰਦੇ, ਨੰਬ- ਇੱਕ ਦੋਨੋਂ ਰਸਤੇ ਬਲੌਕ ਹੋਏ ਸੀਗੇ, ਸਾਨੂੰ ਹਸਪੀਟਲ ਨਹੀਂ ਸੀ ਆਉਣ ਦਿੰਦੇ। ਫਿਰ ਉਹ ਅ- ਮੁਲਾਜ਼ਮ ਆਏ ਤੇ ਫਿਰ ਉਹਨਾਂ ਨੇ ਸਾਨੂੰ ਆਣ ਕੇ ਉੱਥੋਂ ਕੱਢਿਆ, ਫਿਰ ਅਸੀਂ ਹਸਪੀਟਲ ਪਹੁੰਚੇ ਹਾਂ।
ਪੁਲਿਸ ਪਹੁੰਚੀ ਜੀ ਇੱਥੇ?
ਹਾਂਜੀ ਹਾਂਜੀ, ਉੱਥੇ ਪਿੰਡ ਹਸਪੀਟਲ ਆਏ।
ਨਹੀਂ, ਇੱਥੇ ਪੁਲਿਸ ਪਹੁੰਚੀ ਹੈ ਹਸਪੀਟਲ?
ਇਹ ਤੇ ਇੱਥੇ ਨਹੀਂ ਜੀ ਆਈ।
ਹਸਪੀਟਲ ਪੁਲਿਸ ਨਾਲ ਆਈ ਹੈ?
ਠੀਕ ਹੈ ਜੀ, ਬਿਆਨ ਦਰਜ ਕਰਾਤੇ ਜੀ?
ਹਾਂਜੀ, ਨਹੀਂ।
ਬਿਆਨ ਦਰਜ ਕਰਾਏ?
ਨਹੀਂ।
ਠੀਕ।
ਠੀਕ ਹੈ ਜੀ।
ਕੀ ਗੱਲ ਹੋਈ ਹੈ?
ਕੋਈ ਅਸੀਂ ਤੇ ਆਏ ਹੀ ਆ ਭਾਜੀ ਮੌਕੇ ਤੇ।
ਕੀ ਦੱਸਿਆ, ਕੀ ਆਇਆ ਵੇਖਿਆ ਕਿ
ਉਹਨਾਂ ਦੱਸਿਆ ਵੀ ਗੋਲੀਆਂ ਲੱਗੀਆਂ, ਅਸੀਂ ਤੇ ਮੌਕੇ ਤੇ ਜਾ ਕੇ ਹੁਣ ਹਸਪਤਾਲ ਦਾਖਲ ਕਰਾਵਾਂਗੇ, ਸਵੇਰੇ ਵੇਖ ਲਾਂਗੇ ਵੀ ਕੀ ਗੱਲਬਾਤ ਹੋਈ ਆ।
ਕੀ ਲੱਗਦਾ ਗੋਲੀ ਚਲਾਈ ਕਿੰਨੇ ਗਿਆ?
ਵੀ ਹੈਂ ਪਿੰਡ ਦੇ ਬਟਾਲਾ ਹੈਗਾ ਆ ਭਿੱਟੇਵੱਡ।
ਗੋਲੀ ਕੀ ਕਹਿੰਦੇ ਕਿੰਨੇ ਚਲਾਈ ਗਈ, ਕਿੰਨੇ ਚੱਲੀ ਗੋਲੀ?
ਹਾਂ, ਕੋਈ ਦੱਸ ਰਿਹਾ ਡੇਵਿਡ ਆ ਕੋਈ ਇਹਨਾਂ ਤੋਂ ਬੰਦਾ, ਉਹਨੇ ਚਲਾਈ ਆ। ਕੋਈ ਸਵੇਰੇ ਵੇਖ ਲਾਂਗੇ ਜੋ ਹੋਊਗਾ ਜੀ।
ਤੇ ਕਿੱਦਾਂ ਬੰਦੇ ਹਾਲਤ ਕਿੱਦਾਂ ਦੇ ਆ?
ਜੋ
ਹਾਲਾਤ ਕੀ ਹੈ?
ਹਾਲਾਤ ਠੀਕ ਹੈ, ਜੇ ਬੰਦੇ ਮੋਢੇ ਤੇ ਗੋਲੀ ਲ- ਵੱਜੀ ਆ ਤਾਂ ਉਹ ਠੀਕ ਹੈ, ਕੋਈ ਗੱਲ ਨਹੀਂ। ਸਵੇਰੇ ਭਾਜੀ ਜੋ ਵੀ ਕਾਰਵਾਈ ਬਣਦੀ ਹੈ, ਕਮ- ਅਹ ਅਫਸਰਾਂ ਦੇ ਨੋਟਿਸ 'ਚ ਲਿਆ ਕੇ ਨਾ ਕਾਰਵਾਈ ਕਰ ਦਾਂਗੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇੱਕੋ ਜਾਣਾ ਹੀ ਹੈ ਬਸ ਜੀ, ਉਹ
ਕਿੰਨੇ ਜਾਣਿਆਂ ਦੇ ਗੋਲੀ ਲੱਗੀ ਪਤਾ ਲੱਗਾ ਕੁਛ?
ਕੀ ਕਾਰਨ ਕੀ ਦੱਸਿਆ ਕੋਈ?
ਦਿਲਬਾਗ ਸਿੰਘ ਹੈ ਜੀ। ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ, ਜਦੋਂ ਕਾਰਨ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕਾਰਨ ਸੀਗਾ।
ਠੀਕ ਹੈ।
ਹਾਂਜੀ।
Bureau report, Parkh T V, Amritsar.